نہیںروڑی کروانوں مین کتنے میں لائیو ہاتھ جوڑ کے مرد مرد ਯਾਰੀ ਕਰੋ ਯਾਰੀ ਕਰੋ ਕਿਸਾਨਾਂ ਮਜ਼ਦੂਰਾਂ ਦਾ ਸਮਝੌਤਾ ਕਰਦਾ ਖਤਮ ਕਰੋ ਮਤਲਬ ਕਿ ਅਮਰ ਉਸਨ ਖਲੇ ਬੈਠ ਜਾਈਏ ਕਿਸਾਨਾਂ ਮਜ਼ਦੂਰਾਂ ਦਾ ਸਮਝੌਤਾ ਕਰਦਾ ਖਤਮ ਕਰੋ ਯਾਰੇ ਰਹੋਗੇ ਕਿਰਾਏ ਰਹਾਂਗੇ ਕਾਲਾ ਪੱਤੀ ਕਿਸਾਨਾਂ ਨੂੰ ਸੜਕਾਂ ਤੇ ਬਣਾਉਣ ਵਾਲੀ ਸਰਕਾਰ ਅੱਜ ਅਸੀਂ آ دیکھ سکتے مردآباد مرد اپنی مرداباد مرد آبادی گرنڈی کروڑ یاری کرو یاری کرو یاری کرو کرو یاری کرو یاری کرو چند زندہ باد جاد جمع کا बाबे <laughs>

ਜਿੰਦਾਬਾ ਜਿੰਦਾਬਾ ਯਾਰੀ ਯਾਰੀ ਕਰੋ ਇਕੱਠੀ ਵਾਈਟ ਕਰ ਲੋ ਯਾਰ ਇਕੱਠੀ ਵਾਈਟ ਕਰ ਲੋ ਯਾਰ ਸਾਹਮਣੇ ਆਓ ਆਹ ਦੇਖੋ ਪਿੱਠੀ ਕਰ ਲੋ ਬਾਈ ਇਹ ਇੱਕ ਨਾਰਾ ਹੈ ਇਹ ਕੀ ਇਹ ਮੋਦੀ ਸਰਕਾਰ ਦਾ ਅੰਮ੍ਰਿਤਸਰ 골ਡਨ ਗੇਟ ਤੇ ਅਰਥੀ ਸਾੜ ਰਹੇ ਆ ਸੋਇਲ ਦੇਸ਼ ਵਿਆਪੀ ਸਾਡਾ ਅੰਦੋਲਨ ਆ ਜਿਹਦੀ ਸੀ ਲੰਕਟੌਰ ਤੋਂ ਫੂਕੇ ਸ਼ੁਰੂਆਤ ਕਰ ਦਿੱਤੀ ਆ ਅੱਜ ਅਸੀਂ 13000 ਪਿੰਡਾਂ ਦੇ ਵਿੱਚ ਹਜ਼ਾਰਾਂ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਜਿਹੜਾ ਵਾ ਅੱਜ ਦਾ ਅਰਥੀ ਫੂਕ ਮਜਾਰਾ ਕਰਨਗੇ ਤੋਂ ਇਸ ਕਰਕੇ ਜਿਹੜਾ ਵਾ ਇਹ ਤੋਂ ਗਾਂਹ ਲੋਹੜੀ ਨੂੰ ਜਿਹੜਾ ਵਾ ਕਿਤੇ ਮੱਲਵਾਲ ਲੋਹੜੀ ਨੂੰ ਜਿਹੜਾ ਵਾ ਉਹ ਲੋਹੜੀ ਵਾਲੇ ਦਿਨ ਜਿਹੜੇ ਹਰ ਪਿੰਡਾਂ ਦੇ ਵਿੱਚ ਜਿਹੜਾ ਨਵਾਂ ਮੰਡੀ ਗੜ ਦਾ ਖਲੜਾ ਆਇਆ ਵਾ ਉਹ ਮੰਡੀ ਗੜ ਦਾ ਖਲੜਾ ਫੂਕਾਂਗੇ ਉਹਨੂੰ ਕਰਾਂਗੇ ਅੱਜ ਗੋਲਡਨ ਗੇਟ ਤੇ ਮੈਂ ਦੁਬਾਰਾ ਦੱਸ ਦਿਆਂ ਮੋਦੀ ਸਰਕਾਰ ਦਾ ਅਸੀਂ ਅਰਤੀ ਫੂਕ ਰਹੇ ਹੈਗੇ ਆਂ ਇੱਦਾਂ ਪੂਰਾ ਦੇਸ਼ ਭਰ ਦੇ ਵਿੱਚ ਅਰਥੀਆਂ ਜਲਾਈਆਂ ਜਾਣਗੀਆਂ ਐਮਐਸਪੀ ਗਰੰਟੀ ਕਾਨੂੰਨ ਵਾਸਤੇ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਵਾਸਤੇ ਐ ਸਵਿਧਾਨ ਦੀ 5ਵੀਂ ਅਨੁਸੂਚੀ ਆਦੀਵਾਸੀਆਂ ਲਈ ਲਾਗੂ ਕਰਨ ਵਾਸਤੇ ਮਜ਼ਦੂਰਾਂ ਦੀ 200 ਦਿਨ ਰੰਗਾ ਚੰਗੀ ਦਿਹਾੜੀ ਅਸੀਂ ਕਹਿੰਨੇ ਜੇ ਡੱਲੇਵਾਲ ਸਾਹਿਬ ਦਾ ਜਿਹੜਾ ਮਰਨਵਾਤਾ ਚ 46 ਦਿਨ ਵਿੱਚ ਲਾ ਗਿਆ ਜੇ ਉਹਨਾਂ ਨੂੰ ਬਚਾਉਣਾ ਚਾਹੁੰਨੇ ਆ ਤੇ ਦੇਸ਼ ਦਾ ਹਰ ਵਰਗ ਕਲਾ ਕਿਸਾਨ ਮਜ਼ਦੂਰ ਨਹੀਂ ਅੱਜ ਪਿੰਡਾਂ ਚ ਕਸਬਿਆਂ ਚ ਹਰ ਥਾਂ ਤੇ ਆ ਕੇ ਅਰਥਿਕ ਭੂਖ ਮਜਾਰੇ ਵਿੱਚ ਸ਼ਾਮਲ ਹੋਵੇ ਕਰੋੜਾਂ ਲੋਕ ਨਿਕਲ ਕੇ ਆਜਣ ਸਾਨੂੰ ਪੱਕਾ ਯਕੀਨ ਆ ਕਿ ਮੋਦੀ ਸਰਕਾਰ ਕੋ ਮੰਗਾਂ ਵੀ ਮਨਾਵਾਂਗੇ ਤੇ ਮਸਲਿਆਂ ਦਾ ਹੱਲ ਵੀ ਕਰਾਵਾਂਗੇ ਇਹਦੇ ਨਾਲ ਦੀ ਨਾਲ ਜਿਹੜਾ ਐਸਕੇਮ ਨੇ ਇਕਤਾ ਦਾ ਪ੍ਰਸਤਾਵ ਭੇਜਿਆ ਵਾ ਅਸੀਂ ਉਹਦਾ ਸਵਾਗਤ ਕਰਦੇ ਆ ਭਾਵੇਂ देर ਨਾਲ ਹੀ ਸਹੀ ਵਧੀਆ ਗੱਲ ਹੈਗੀ ਆ ਅਸੀਂ ਇੱਕ ਸਾਲ ਤੋਂ ਇਕਤਾ ਵਾਸਤੇ ਜਤਨ ਕਰ ਰਹੇ ਸੀ ਉਹ ਜਤਨ ਉਹ ਜਤਨ ਹੁਣ ਜੇ ਹੁਣ ਜਤਨ ਜਿਹੜੇ ਆ ਉਹਨਾਂ ਨੂੰ ਬੂਰਪੈਦਾ ਨਜ਼ਰ ਆ ਰਿਹਾ ਇਕਤਾ ਚੰਗੀ ਗੱਲ ਆ ਇਹ ਦੇਸ਼ ਦਾ ਕਿਸਾਨ ਮਜ਼ਦੂਰ ਚਾਹੁੰਦਾ ਹੈਗਾ ਸੀਗਾ ਇਸ ਕਰਕੇ ਹੋਗੀ ਜਿਹੜਾ ਕਿਸਾਨ ਸਾਡਾ ਕੱਲ ਸ਼ੰਭੂ ਮੋਕੇ ਦੀ ਖੁਦ ਖੁਸ਼ੀ ਕਰ ਗਿਆ ਹੈ ਉਹਨੇ ਕਿਹਾ ਸੀ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਡੱਲੇਵਾਲ ਸਾਹਿਬ ਦਾ ਮਰਨ ਵਰਤਿਆ ਸਾਡੀ ਸਰਕਾਰ ਸੋਨ ਨਹੀਂ ਰਹੀ ਮੈਂ ਇਹਨਾਂ ਕੋ ਦੁਖੀ ਹੈ ਕਮ ਉਹਦੇ ਕਰਕੇ ਆਜੇ ਉਹਦੀ ਰੌਂਡ ਦੀ ਗੱਲਬਾਤ ਚੱਲੀ ਰਹੀ ਸੀ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਰਹੇ ਆ ਵੀ ਜੇ ਉਹ ਮਸਲਾ ਨਾ 5 ਲੱਖ ਰੁਪਈਆ ਪਰਿਵਾਰ ਨੂੰ ਇੱਕ ਜਿਹਨੂੰ ਨੌਕਰੀ ਜਿਨ੍ਹਾਂ ਦੇ ਖਿਲਾਫ ਉਹਨੇ ਰੁਕਾ ਲਿਖਿਆ ਵਾ ਉਹਨਾਂ ਦੇ ਖਿਲਾਫ ਐਫ ਆਈ ਆਰ ਤੇ ਯੋਗਤਾ ਅਨੁਸਾਰ ਨੌਕਰੀ ਨਹੀਂ ਤੇ ਸਾਨੂੰ ਇੱਥੋਂ ਨਾ ਕੋ ਨਵਾਂ ਐਲਾਨ ਕਰਨਾ ਪਏ ਤੋ ਜੇ ਉਹਦਾ ਸਰੀਰ ਕੋਕੀ ਉਹਨੇ ਸਲਫਾਸ ਖਾਦੀਆ ਕੋਈ ਨੁਕਸਾਨ ਆ ਗਿਆ ਇਦ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਔਰ ਇਹਦੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਵਿੱਚ ਸ਼ਾਮ ਨੂੰ ਵੀ ਲਗਭਗ 3:30 ਵਜੇ ਅਸੀਂ ਪ੍ਰੈਸ ਕਾਨਫਰੰਸ ਕਰਕੇ ਅਮਰਸਰ ਦੇ ਵਿੱਚ ਪੂਰਾ ਦੇਸ਼ ਦੇ ਮਸਲੇ ਤੁਹਾਡੇ ਸਾਹਮਣੇ ਰੱਖਾਂਗੇ। ਕੱਲ ਬੀਜੇਪੀ ਦੇ ਆਗੂ ਕਿਸਾਨ ਸਿੰਘ ਵੱਲੋਂ ਜਿਹੜਾ ਕਿ ਜਥੇਦਾਰ ਨੂੰ ਵੀ ਮੁਲਾਕਾਤ ਕੀਤੀ ਕਿ ਇੱਕ ਦੇਖੋ ਜਥੇਦਾਰ ਜੀ ਹੁਣਾਂ ਪਹਿਲੋ ਸਪਸ਼ਟ ਕਰ ਦਿੱਤਾ ਸੀਗਾ ਵੀ ਡੱਲੇਵਾਲ ਸਭ ਦਾ ਮਰਨ ਵਰਤ ਜਾਜ ਆ ਕਿਉਂਕਿ ਦੇਸ਼ ਦੇ ਕਿਸਾਨ ਮਜ਼ਦੂਰ ਵੱਡੇ ਪੱਧਰ ਤੇ ਖੁਦਕੁਸ਼ੀ ਕਿਸੇ ਧਰਮ ਵਿਸ਼ੇਸ਼ ਵਾਸਤੇ ਨਾ ਹੋ ਕੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਸਾਈ ਵੀ ਆ ਜੈਨੀ ਵੀ ਆ ਬੁੱਧੀਆਂ ਹਰ ਹਰ ਧਰਮ ਨਾਲ ਜੁੜਿਆ ਹੋਇਆ ਸਾਡਾ ਕਿਸਾਨ ਮਜ਼ਦੂਰ ਹੈਗਾ ਵਾ ਤੋਂ ਮੈਨੂੰ ਲੱਗਦਾ ਭਾਜਪਾ ਦੀਆਂ ਸ਼ਾਸਨ ਕਾਮਯਾਬ ਨਹੀਂ ਹੋਣਗੀਆਂ ਜੋ ਮੈਨੂੰ ਲੱਗਦਾ ਹੈਗਾ ਧੰਨਵਾਦ ਤਾਂ ਇੱਕ ਗਾਦੀਆਂ ਖਣੇ